ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਆ, ਅਬਲੂ ਦੇ ਕੋਠੇ ਆ ਮਿੱਤਰੋ ਗੰਗਾ ਦੇ, ਗੰਗਾ ਅਬਲੂਕੀ, ਤਹਿਸੀਲ ਗੋਨਿਆਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ।
ਗੰਗਾ ਅਬਲੂ ਕੀ ਹੈ ਜੀ।
ਬਾਈ ਗੁਰਪ੍ਰੀਤ ਦੇ ਘਰੋਂ ਆਪਾਂ, ਮੋਟਰ ਵਾਲੇ ਦੇ ਘਰੋਂ, ਮਿਸਤਰੀ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ। ਵੀਡੀਓ ਦੇ ਵਿੱਚ ਇੱਕ ਚੰਗੇ ਦੁੱਧ ਵਾਲੀ ਆਪਾਂ ਮੱਝ ਦਿਖਾ ਰਹੇ ਆ। ਕਾਫੀ ਦਿਨਾਂ ਦੀਆਂ ਜਿਹੜੀਆਂ ਆਪਣੀਆਂ ਵੀਡੀਓ ਆ ਰਹੀਆਂ ਨੇ, 15 15, 16 16, 17 17 ਲੀਟਰ ਵਾਲੀਆਂ ਆਪਾਂ ਤੁਹਾਨੂੰ ਮੱਝਾਂ ਦਿਖਾ ਰਹੇ ਆ। ਜਿੰਨੇ ਦੁੱਧ ਕੱਢਿਆ ਹੁੰਦਾ ਆਪਾਂ ਮਿੱਤਰੋ ਉਨੇ ਹੀ ਕਹਿਣੇ ਆ। ਜੇ 12 ਤਾਂ 12 ਵਾਲੀ ਕਹਾਂਗੇ, ਜੇ 10 ਤਾਂ 10 ਵਾਲੀ ਕਹਾਂਗੇ, ਜੇ 11 ਤਾਂ 11 ਵਾਲੀ ਕਹਾਂਗੇ, ਜੇ 18 20 ਲੀਟਰ ਦਿੱਤਾ ਤਾਂ 18 20 ਲੀਟਰ ਕਹਾਂਗੇ। ਇਹ ਨਹੀਂ ਹੋ ਸਕਦਾ ਵੀ ਦਿੱਤਾ ਹੋਵੇ 11 12 ਤੇ ਆਪਾਂ 16 17 ਕਹਾ ਦਈਏ ਜਾਂ ਕਹਿ ਦਈਏ। ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ। ਬਾਈ ਕੋਲੇ ਵੀ ਜਿੰਨੀਆਂ ਵੀ ਕੱਟੀਆਂ ਨੇ, ਚੰਗੇ ਸਿਮਣ ਲਾ ਰਿਹਾ ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ। ਹਾਂ, ਕੀ ਹਾਲ ਚਾਲ ਹੈ?
ਵਧੀਆ ਜੀ, ਤੁਸੀਂ ਸੁਣਾਓ।
ਆਪਾਂ ਮੋਟਰਾਂ ਦਾ ਕੰਮ ਕਰਦੇ ਆ, ਘਰੇਲੂ ਪਸ਼ੂ ਹੈ?
ਮੋਟਰਾਂ ਦਾ ਜੀ। ਘਰੇਲੂ ਬਾਈ, ਉਹ ਲੈ ਕੇ ਤੋਕੜ ਕੇ ਚੰਗੀ ਮੱਝ ਲੈ ਕੇ ਤਿਆਰ ਕਰਕੇ ਵੇਚਦੇ ਆ, ਪਰ ਇਹ ਘਰੇਲੂ ਹੀ ਆ।
ਇੱਕ ਘਰੇਲੂ ਹੈ।
ਹਾਂਜੀ।
ਇਹਦਾ ਸੂਆ ਕਿਹੜਾ ਹੋਊਗਾ ਜੀ?
ਇਹਦਾ ਸੂਆ ਚੌਥਾ ਜੀ।
ਦੁੱਧ ਸਹੀ ਕਿੰਨਾ ਦਿੱਤਾ ਵਾ?
ਦੁੱਧ ਆਪਾਂ 17 ਚ ਹੋਇਆ ਜੀ ਸਹੀ, 8.5 ਲੀਟਰ ਡੰਗ ਦਾ।
8.5 ਡੰਗ ਦਾ।
ਹਾਂਜੀ।
ਮੰਨ ਲਾ ਵੀ ਚੌਥੇ ਸੂਏ ਸੂਣਾ, ਵਜਨ ਬਹੁਤ ਆ ਹਨਾ, ਚੰਗੀ ਸਮੀ ਵੀ ਆ, ਸਿੰਗ ਭਾਵੇਂ ਜ਼ਰੂਰ ਖੁੱਲ੍ਹਾ ਤੇ ਚੌਥੇ ਸੂਏ ਫਿਰ ਆਪਾਂ ਕਹਿੰਦੇ ਵੀ ਸੂਣਾ ਤੇ 8.5 ਕਿਲੋ ਬਾਈ ਕਹਿੰਦਾ ਵੀ ਡੰਗ ਦਾ ਦੁੱਧ ਦਿੱਤਾ ਵਾ। ਹੁਣ ਜੇ ਟੀਕੇ ਦੀ ਗੱਲ ਕਰੀਏ, ਕਿਹੜਾ ਟੀਕਾ ਲੱਗਿਆ ਜੀ ਇਹਦੇ?
ਠੀਕ ਆ ਬਾਈ, ਇਹਦੇ ABC ਦਾ ਹੀ ਲੱਗਿਆ, ਅਸੀਂ ਲਵਾਉਣੇ ਹੀ ABC ਦੇ ਆ ਸਾਰੇ। ਗੱਲ ਕਰੇ ਇਹਦਾ ਆਪਣੇ ਕੋਲ ਸਟਰਾ ਨਹੀਂ ਹੈਗਾ, ਐਵੇਂ ਆਪਾਂ ਝੂਠ ਮਾਰੀਏ, ਪਰ ਟੀਕਾ ABC ਦਾ ਹੀ ਲੱਗਿਆ, ਜਿੰਨੇ ਵੀ ਸਾਰੇ ਬੱਚੇ ABC ਦੇ ਹੀ ਆਪਣੇ।
ਠੀਕ ਆ, ਹਾਂ ਮਾੜੇ ਜਿਹੇ ਦਿਖਾ ਦਈਏ।
ਹਾਂਜੀ।
ਜਿਵੇਂ ਆਹ ਬੱਚਾ ਜੀ,
ਆਹ ਬੱਚਾ ਇਹ ਤਾਂ ਆਪਾਂ ਹੁਣ ਮੱਝ ਲਈ ਆਈ, ਉਹ ਖੜੀ, ਇਹ ਸ਼ੇਰ ਸ਼ਾਹ ਦੀ ਹੈ, ਇਹ ਵੀ ਕਿਸੇ ਡਾਕਟਰ ਬੰਦੇ ਕੋਲੋਂ ਹੀ ਆਈ ਹੈ।
ਠੀਕ ਹੈ, ਸ਼ੇਰ ਸਾਹ ਦਾ, ਓਕੇ,
ਤੇ ਉਹ ਖਾਨ ਦੀ ਹੈ ਜੀ, ਉਹ ਕੱਟੀ ਦੀ ਆ।
ਠੀਕ। ਆਹ ਝੋਟੀ ਦੀ, ਇਹ ਝੋਟੀ ਨੇ ਫਿਰ ਪਹਿਲੇ ਸੂਏ ਕਿੰਨਾ ਦਿੱਤਾ?
ਹਾਂਜੀ, ਆਹ ਝੋਟੀ ਦੀ ਖਾਨ। ਇਹਨੇ 12.5 ਲੀਟਰ ਜੀ।
ਪਹਿਲੇ ਸੂਏ।
ਹਾਂਜੀ।
ਆਪ ਕਿਹੜੇ ਦੀ ਆ ਉਹ?
ਨਹੀਂ, ਆਪ ਨਹੀਂ ਆਪਾਂ ਨੂੰ ਪਤਾ ਜੀ, ਇਹ ਲਈ ਹੋਈ ਸੀ ਆਪਾਂ ਕਿਸੇ ਤੋਂ, ਛੋਟੀ ਜਿਹੀ ਕੱਟੀ ਲਈ ਸੀ ਇਹਦੇ ਏਡੀ ਏਡੀ।
ਸੋ ਤੁਸੀਂ ਛੋਟੀ ਕੱਟੀ ਲਈ ਸੀ ਇਹ ਖਾਣ ਦੀ।
ਇਹ ਹੁਣ ਪੂਰੇ ਨਵੇਂ ਸਾਲ ਵਾਲੇ ਦਿਨ ਸੂਈ ਸੀਗੀ, ਇਹ ਸਾਲ ਦੀ ਹੋ ਜੂਗੀ ਮੰਨ ਲਓ ਜਿੱਦਾਂ।
ਓਕੇ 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 ਓਕੇ। ਹੁਣ ਜੇ ਇਹਦੀ ਗੱਲ ਕਰਕੇ, ਇਹ ਮੱਝ ਦੀ ਆ, ਠੀਕ ਆ, ਸ਼ੇਰੂ ਦੀ, ਠੀਕ ਆ।
ਇਹ ਉਸੇ ਮੱਝ ਦੀ ਹੈ। ਹਾਂਜੀ, ਇਹ ਸ਼ੇਰੂ ਦੀ ਹੈ ਜੀ, ABC ਵਾਲੀ। ਹਾਂਜੀ
ਸਿੰਗ ਸੁੰਗ ਬਹੁਤ ਸੋਹਣਾ ਬਣੂ ਹਨਾ, ਥੋੜਾ ਮੋੜੂਗੇ ਤਾਂ ਉੱਤੇ ਕਰਕੇ, ਵੇਲ ਬਹੁਤ ਆ।
ਹਾਂਜੀ। ਵੇਲ ਵੂਲ ਵੀ ਬਹੁਤ ਹੈ ਜੀ, ਸਿੰਘ ਤਾਂ ਉਹਦੇ ਨਾਲ ਹੀ ਲਿਜਾਊਗੀ ਸਾਰੇ।
ਇਹ ਕਿੰਨੇ ਚਿਰ ਦੀ ਹੋ ਗਈ ਫਿਰ?
ਇਹ ਹੋ ਗਈ ਜੀ ਮੈਨੂੰ ਲੱਗਦਾ 15 ਕੁ ਮਹੀਨਿਆਂ ਦੀ।
15 ਮਹੀਨੇ ਦੀ, ਠੀਕ ਹੈ।
ਹਾਂਜੀ।
ਹੁਣ ਅੱਗੇ ਆਹ ਇਹ ਨਵਾਬ ਦੀ ਆ, ਠੀਕ ਹੈ।
ਇਹ ਨਵਾਬ ਦੀ ਹੈ ਜੀ। ਹਾਂਜੀ। ਇਹ ਝੋਟੀ 1 ਮਹੀਨੇ ਦੀ ਪ੍ਰੈਗਨੈਂਟ ਵੀ ਹੈ।
ਅਗਲੇ ਸੂਏ ਅਗਲੇ ਸਾਲਾਂ 'ਚ ਤਾਂ ਹੋ ਜਾਣਗੇ ਫਿਰ 18 20 20 ਲੀਟਰ ਵਾਲੇ।
ਬਾਈ ਕਿਰਪਾ ਜੀ ਮਾਲਕ ਦੀ, ਆਪਾਂ ਲੱਗੇ ਹਾਂ 2021 ਤੋਂ ਹੀ।
21 ਤੋਂ ਲੱਗੇ ਹੋ, ਮੰਨ ਲਾ ਵੀ ਅਗਲੇ ਸਾਲ ਨੂੰ ਟਪਾ ਲਓਗੇ 20 ਨੂੰ, 2 ਕੁ ਸਾਲਾਂ 'ਚ
ਹਾਂਜੀ। ਬਸ ਮਹਾਰਾਜ ਦੀ ਕਿਰਪਾ ਚਾਹੀਦੀ ਹੈ ਵਾਹਿਗੁਰੂ ਦੀ।
ਹਨਾ।
ਹਾਂਜੀ, ਮਿਹਨਤ ਬਹੁਤ ਹੈ।
ਕਿਉਂਕਿ ਜਿਵੇਂ ਹੁਣ ਆਹ ਨਵਾਬ ਦਾ ਬੱਤੀ ਆ, ਖਾਨ ਆ, ਖਾਨ ਦੀ ਆ, ਆਹ ਕਿਹੜਾ ਕਿਹਾ ਸੀ, ਸ਼ੇਰੂ ਦੀ ਆ ਹਨਾ।
ਹਾਂਜੀ। ਸ਼ੇਰੂ ਦੀ ਹੈ ਜੀ, ਇਹ ABC। ਹਾਂਜੀ।
ਤੇ ਉਹ
ਉਹ ਸ਼ੇਰਸ਼ਾਹ ਦੀ ਹੈ।
ਸ਼ੇਰਸ਼ਾਹ ਦੀ, ਠੀਕ ਹੈ। ਤੇ ਹੁਣ ਵਾਲਾ ਟੀਕਾ ਨਹੀਂ ਯਾਦ?
ਨਹੀਂ, ਇਹ ਲੱਗਿਆ ABC ਹੈ ਜੀ, ਪਰ ਸਟਰਾ ਨਹੀਂ ਹੈਗਾ,
ਹਾਂ, ਸਾਂਭਿਆ ਨਹੀਂ।
ਨਹੀਂ ਸਾਂਭਿਆ, ਐਵੇਂ ਤੁਹਾਨੂੰ ਝੂਠ ਮਾਰ ਦਈਏ ਕਿਉਂ।
ਓਕੇ, ਚੱਲ ਤੋਰੋ ਜੀ ਇੱਕ ਵਾਰੀ। ਕੰਮ ਧੰਦਾ ਹੋਣ ਕਰਕੇ ਬਾਈ ਕਹਿੰਦਾ ਵਿਅਕਤੀ ਬਾਰ ਸਾਂਭਿਆ ਨਹੀਂ, ਲੱਗਿਆ ABC ਦਾ ਹੀ ਆ।
ਹਾਂਜੀ, ਕਿਉਂਕਿ ਡਾਕਟਰ ਆਪਣਾ ਆਪਦਾ ਹੀ,
ਠੀਕ ਹੈ, ਰਿਸ਼ਤੇਦਾਰ ਹੈ।
ਮੇਰਾ ਰਿਸ਼ਤੇਦਾਰ ਡਾਕਟਰ ਹੈ ਜੀ, ਇੱਥੋਂ 6 ਕਿਲੋਮੀਟਰ ਤੋਂ, ਸਾਡੇ ਪਿੰਡ ਘੱਟੋ ਘੱਟ 20-25 ਘਰਾਂ ਦੇ ਆਉਂਦਾ।
ਠੀਕ ਹੈ, ਓਕੇ ਓਕੇ, ਐਂ ਨੂੰ ਤੋਰ ਲਓ ਜੀ। 8.5 ਲੀਟਰ ਬਾਈ ਕਹਿੰਦਾ ਵੀ ਦੂਜੇ ਸੂਏ ਦਾ, ਤੀਜੇ ਸੂਏ ਦਾ ਦੁੱਧ ਦਿੱਤਾ ਤੇ ਚੌਥੇ ਸੂਏ ਮਿੱਤਰੋ ਸੂਣਾ। ਵਜਨ ਫੁੱਲ ਆ, ਕੱਦ ਕਾਠ ਵੀ ਠੀਕ ਆ, ਸੋਹਣਾ ਵੀ, ਐਂ ਨਹੀਂ ਕਹਿ ਸਕਦੇ ਵੀ ਛੋਟਾ ਕੱਦ ਕਾਠ ਆ, ਵਜਨ ਵਧੀਆ ਕੱਦ ਕਾਠ ਤੇ ਵਜਨ ਫੁੱਲ ਹੈ। ਚੌਥੇ ਸੂਏ ਸੂਣਾ ਤੇ ਦੁੱਧ 8.5 ਲੀਟਰ ਬਾਈ ਕਹਿੰਦਾ ਵੀ ਜਿਹੜਾ ਪਿਛਲੇ ਸੂਇਆਂ ਦਾ ਕੱਢਿਆ ਵਾ। ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਦਿਨ ਬਾਈ ਇਹ 4 ਦਿਨ ਲੈ ਜਾਊ ਜੀ, ਲੈ ਜੂ 4 ਦਿਨ, ਕਿਉਂਕਿ ਇਹ ਪੂਰੇ ਦਿਨਾਂ ਤੇ ਸੂੰਦੀ ਹੈ ਜੀ।
ਹਜੇ ਲੈ ਜੂ 4 ਦਿਨ। ਠੀਕ ਹੈ,
ਕਿਤੇ 17 ਤਰੀਕ ਨੂੰ ਟੀਕਾ ਭਰਾਇਆ ਵਾ ਸੀਗਾ ਤੇ 17 ਨੂੰ ਹੀ ਸੂਗੀ, 18 ਨੂੰ ਸੂ ਸਕਦੀ ਹੈ, 16 ਨੂੰ ਸੂ ਸਕਦੀ ਹੈ ਬਸ।
ਮਤਲਬ ਵੀ 16 17 ਤਾਂ ਹੋਈ ਪਈ ਆ।
ਜਾਂ ਹਾਂ, ਬਸ ਪੂਰੇ 4 ਕੁ ਦਿਨ ਲਾਊ।
ਠੀਕ ਹੈ, ਰੇਟ ਫਿਰ ਕੀ ਕਰਤਾ ਜਾਇਜ਼ ਜਾਇਜ਼?
ਰੇਟ ਬਾਈ 1.65, ਮਾਨਤਾਨ ਕਰਦਾ।
ਮਾਣ ਤਾਣ ਹੋ ਜੂ। ਫੋਨ ਨੰਬਰ ਦੱਸ ਦਿਓ ਜੀ।
94176 ਜੀ
94176 12035।
12035।
ਇੱਕ ਵਾਰੀ ਹੋਰ ਤੋਰ ਦਿਓ ਜੀ। ਸੋ ਜਿਹੜੇ ਵੀ ਵੀਰ ਭਰਾ ਕੋਈ ਦੁੱਧ ਦੇ ਮਿੱਤਰੋ ਕੰਮ ਕਰਨਾ ਚਾਹੁੰਦਾ ਤਾਂ ਬੇਫਿਕਰ ਹੋ ਕੇ ਇਹ ਜਿਹੜੀਆਂ ਆਪਾਂ ਤੁਹਾਨੂੰ ਮੱਝਾਂ ਦਿਖਾ ਰਹੇ ਹਾਂ ਲੈ ਸਕਦੇ ਹੋ, ਕਿਉਂਕਿ 15 16 16 17 17 ਲੀਟਰ ਜੇ ਤੁਸੀਂ ਦੁੱਧ ਵਾਲਾ ਪਸ਼ੂ ਲਓਗੇ ਫੇਰ ਹੀ ਇਸ ਧੰਦੇ ਦੇ ਵਿੱਚੋਂ ਕਾਮਯਾਬ ਹੋਵੋਗੇ। ਸੋਹਣੀ ਨਾ ਦੇਖੋ ਵੀ ਆਪਾਂ ਸੋਹਣੀ ਵਾਲੀ ਲੈਣੀ ਹੈ, ਕੁੰਡੀ ਵਾਲੀ ਲੈਣੀ ਹੈ। ਜੇ ਕੋਈ ਨਵਾਂ ਦੁੱਧ ਦੇ ਕੰਮ ਕਰਨਾ ਚਾਹੁੰਦਾ ਤਾਂ ਭਾਵੇਂ ਸਿੰਗ ਖੁੱਲ੍ਹਾ ਹੋਵੇ, ਪੂਸ ਕੰਨੋਂ ਲੰਡੀ ਲੰਡੀ ਹੋਵੇ, ਸਿੰਗ ਟੁੱਟਿਆ ਹੋਵੇ, ਪਰ ਪਹਿਲਾਂ ਮਿੱਤਰੋ ਤੁਸੀਂ ਦੁੱਧ ਕੰਨੀ ਦੇਖਣਾ। ਅੱਗੇ ਇਹਦੇ ਬੱਚੇ ਤੁਸੀਂ ਚੰਗੇ ਲੈ ਸਕਦੇ ਹੋ ਤੇ ਚੰਗੇ ਸੀਮਨ ਜਿਹੜੇ ਸੋਹਣੇ ਟੌਪ ਕੁਆਲਿਟੀ ਦੇ ਜਿਹੜੇ ਸਾਹਣ ਆਉਂਦੇ ਆ, ਉਹਨਾਂ ਦੇ ਸੀਮਨ ਲਵਾ ਕੇ ਤੁਸੀਂ ਇਹਨਾਂ ਤੋਂ ਹੀ ਸਿੰਗ ਸੋਹਣੇ ਬਣਵਾ ਸਕਦੇ ਹੋ। ਤੇ ਰੇਟ ਬਾਈ ਨੇ 1.65 ਕੀਤਾ, 1.65 ਦੇ ਵਿੱਚੋਂ ਮਾਣ ਤਾਣ ਹੋ ਜੂ। ਠੰਡੀ ਸੀਲ ਫੁੱਲ ਹੈ, ਕੋਲੇ ਖੜ ਕੇ ਬਿਲਕੁਲ ਨੇੜਿਓਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਹਾਂ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ। ਇੱਕ ਵਾਰੀ ਜਿਹੜਾ ਤੁਹਾਡਾ ਇਹ ਪਿੰਡ ਹੈ, ਇਹ ਕਿਹੜੇ ਕਿਹੜੇ ਪਿੰਡਾਂ ਦੇ ਨੇੜੇ ਆ?
ਪਿੰਡ ਬਈ ਆਪਣਾ ਗੰਗਾ ਅਬਲੂ ਕੀ, ਦਾਨ ਸਿੰਘ ਵਾਲੇ ਤੋਂ 3 ਕਿਲੋਮੀਟਰ, 3 ਕਿਲੋਮੀਟਰ, ਅਬਲੂ 4 ਕਿਲੋਮੀਟਰ, ਬਸ 5 ਕਿਲੋਮੀਟਰ ਕੋਟਲੀ।
ਠੀਕ ਹੈ, ਦਾਨ ਸਿੰਘ ਵਾਲਾ 3 ਕਿਲੋਮੀਟਰ। ਠੀਕ ਹੈ ਜੀ, ਠੀਕ ਹੈ।
ਇੱਧਰ ਵਰਕੰਦੀ ਪਿੰਡ ਆ, ਉਹ 3 ਕਿਲੋਮੀਟਰ ਹੈ, 2.5-3 ਕਿਲੋਮੀਟਰ।
ਇਹ ਮੰਨ ਲਾ ਇਦੂੰ ਗਾਹਾਂ ਜਾ ਕੇ
ਇੱਧਰੋਂ ਬਸ ਫਰੀਦਕੋਟ ਦੀ ਹੱਦ ਆ ਜੀ, ਕੋਟਲੀ ਵਾਲੇ ਪਾਸਿਓਂ ਮੁਕਤਸਰ ਦੀ ਹੱਦ ਆ ਜੀ, ਇੱਧਰੋਂ ਬਠਿੰਡੇ ਦੀ ਹੱਦ ਆ।
ਫਰੀਦਕੋਟ ਦੀ ਹੱਦ ਆ, ਹਨਾ? ਓਕੇ, ਤਿੰਨ ਹੱਦਾਂ ਲੱਗਦੀਆਂ।
ਤਿੰਨੇ ਹੱਦਾਂ ਲੱਗਦੀਆਂ।
ਧੰਨਵਾਦ।